ਤਾਂ ਪੰਜਾਬ ਸਰਕਾਰ ਨੇ ਪ੍ਰਵਾਸੀ ਪੰਜਾਬੀਆਂ ਦੀ ਸ਼ਿਕਾਇਤਾਂ ਦੇ ਨਿਪਟਾਰੇ ਦੇ ਲਈ ਦੇਸ਼ ਭਰ ਦੇ ਵਿੱਚ ਆਪਣੀ ਪਹਿਲੀ ਕਿਸਮ ਦੀ ਵਿਲੱਖਣੀ ਪਹਿਲ ਕਦਮੀ, ਯਾਨੀ ਕਿ ਆਨਲਾਈਨ ਐਨਆਰਆਈ ਮਿਲਣੀ ਦੀ ਸ਼ੁਰੂਆਤ ਕੀਤੀ ਹੈ। ਤੇ ਇਹ ਸੇਵਾ ਸੂਬਾ ਸਰਕਾਰ ਤਹਿਤ ਪੰਜਾਬੀ ਪ੍ਰਵਾਸੀਆਂ ਵੱਲੋਂ ਪ੍ਰਾਪਤ ਵਿਭਿੰਨ ਸ਼ਿਕਾਇਤਾਂ ਦਾ ਛੇਤੀ ਅਤੇ ਢੁਕਵਾਂ ਨਿਪਟਾਰਾ ਕਰ ਰਹੀ ਹੈ ਤੇ ਸ਼ਿਕਾਇਤਾਂ ਦੇ ਤੁਰੰਤ ਨਿਪਟਾਰੇ ਦੇ ਲਈ ਯਤਨ ਲਗਾਤਾਰ ਜਾਰੀ ਰੱਖੇ ਜਾਣਗੇ। ਇਹਨਾਂ ਗੱਲਾਂ ਦਾ ਪ੍ਰਗਟਾਵਾ ਕਰਦੇ ਹੋਏ ਪੰਜਾਬ ਦੇ ਐਨਆਰਆਈ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਪ੍ਰਵਾਸੀ ਪੰਜਾਬੀਆਂ ਦੀਆਂ 100 ਤੋਂ ਵੱਧ ਸ਼ਿਕਾਇਤਾਂ ਸੁਣੀਆਂ ਨੇ ਤੇ ਸੰਬੰਧਿਤ ਸਿਵਲ ਅਤੇ ਪੁਲਿਸ ਅਧਿਕਾਰੀਆਂ ਨੂੰ ਮੌਕੇ ਤੇ ਹੀ ਨਿਪਟਾਰਾ ਕਰਨ ਦੀਆਂ ਹਦਾਇਤਾਂ ਦਿੱਤੀਆਂ ਨੇ। ਉਹਨਾਂ ਦੱਸਿਆ ਕਿ ਅੱਜ ਪ੍ਰਾਪਤ ਹੋਈਆਂ ਸ਼ਿਕਾਇਤਾਂ America, Canada, England, Australia, Germany, Italy ਅਤੇ ਅਫਰੀਕਾ ਵਿੱਚ ਵਸਦੇ ਪੰਜਾਬੀਆਂ ਦੇ ਨਾਲ ਸੰਬੰਧਿਤ ਨੇ, ਜੋ ਕਿ ਪ੍ਰਾਪਰਟੀ, ਨਜਾਇਜ਼ ਕਬਜ਼ਿਆਂ ਅਤੇ ਵਿਆਹ ਮਾਮਲਿਆਂ ਦੇ ਨਾਲ ਸੰਬੰਧਿਤ ਸਨ। ਐਨਆਰਆਈ ਮਿਲਣੀ ਮੌਕੇ ਧਾਲੀਵਾਲ ਨੇ ਕਿਹਾ ਕਿ ਇਸ ਵਿਲੱਖਣ ਸੇਵਾ ਰਾਹੀਂ ਪੰਜਾਬ ਸਰਕਾਰ ਪ੍ਰਵਾਸੀ ਭਾਰਤੀਆਂ ਦੀ ਸ਼ਿਕਾਇਤਾਂ ਦਾ ਲਗਾਤਾਰ ਨਿਪਟਾਰਾ ਕਰੇਗੀ। ਉਹਨਾਂ ਕਿਹਾ ਕਿ ਪ੍ਰਵਾਸੀ ਪੰਜਾਬੀਆਂ ਦੀ ਸ਼ਿਕਾਇਤਾਂ ਸੁਣਨ ਦੇ ਲਈ ਹਰ ਮਹੀਨੇ ਦੇ ਪਹਿਲੇ ਹਫ਼ਤੇ ਆਨਲਾਈਨ ਮਿਲਣੀ ਜ਼ਰੂਰ ਹੋਇਆ ਕਰੇਗੀ।
ਮੀਡੀਆ ਵਾਲੇ ਸਾਰੇ ਸਾਥੀ ਆਇਓ। ਮੇਰੇ ਨਾਲ ਸਾਡੇ ਐਨਆਰਆਈ ਵਿੰਗ ਦੇ ਏਡੀਜੀਪੀ ਸਾਹਿਬ ਸਨਾ ਸਾਹਿਬ ਔਰ ਐਨਆਰਆਈ ਸਭਾ ਜਲੰਧਰ ਦੇ ਵਾਈਸ ਪ੍ਰਧਾਨ ਚਾਨਾ ਸਾਹਿਬ, ਸਤਨਾਮ ਚਾਨਾ ਜੀ, ਬਹੁਤ ਪੁਰਾਣੇ, ਜਿਨ੍ਹਾਂ ਨੇ ਐਨਆਰਆਈ ਸਭਾ ਜਲੰਧਰ ਬਣਾਈ ਸੀਗੀ, ਉਹ ਵੀ ਆਏ ਆ। ਪਿਛਲੀ ਵਾਰ ਪ੍ਰਧਾਨ ਜੀ ਆਏ ਸੀ, ਉਹ ਐਤਕਾਂ ਕਿਤੇ ਬਾਹਰ ਗਏ ਆਪਣੀ ਫੈਮਿਲੀ ਨਾਲ। ਅਸੀਂ ਐਨਆਰਆਈ ਮਿਲਣੀ ਜਿਹੜੀ 2.5 ਘੰਟੇ ਪੂਰੇ ਲਾ ਕੇ ਹੁਣੇ ਖਤਮ ਕੀਤੀ ਹੈ। ਪਿਛਲੀ ਵਾਰ ਅਸੀਂ 4 ਦਸੰਬਰ ਨੂੰ ਐਨਆਰਆਈ ਮਿਲਣੀ ਜਿਹੜੀ ਕੀਤੀ ਸੀਗੀ, ਪਹਿਲੀ ਐਨਆਰਆਈ ਮਿਲਣੀ ਕੀਤੀ ਸੀਗੀ, ਜਿਹਦੇ ਵਿੱਚ ਕਰੀਬ ਸਾਨੂੰ 98 ਕੇਸ ਜਿਹੜੇ ਆ, ਮੁੜ ਕੇ 100 ਹੀ ਹੋ ਗਿਆ ਸੀਗਾ, 100 ਕੇਸ ਜਿਹੜੇ ਸਾਨੂੰ ਆਏ। 25 ਸਾਨੂੰ ਉਦੋਂ ਮੌਕੇ ਤੇ ਆਏ ਸੀਗੇ, ਜਿਹੜੇ ਲਾਈਵ ਜਦੋਂ ਆਨਲਾਈਨ ਚੱਲਦੀ ਆ, ਉਦੋਂ 25 ਲੋਕਾਂ ਨੇ ਆਪਣੀਆਂ ਸ਼ਿਕਾਇਤਾਂ ਸਾਨੂੰ ਜਿਹੜੀਆਂ ਆਨਲਾਈਨ ਕੀਤੀਆਂ ਸੀਗੀਆਂ। ਔਰ ਜਿਹੜੇ ਸਾਨੂੰ ਈਮੇਲਾਂ ਦੇ ਥਰੂ ਕੀਤੀਆਂ, ਉਹ ਸਾਨੂੰ 75 ਆਈਆਂ ਸੀਗੀਆਂ। ਅਸੀਂ ਉਹਦੇ ਚੋਂ 51 ਜਿਹੜੀ ਆ, 51 ਇੱਕ ਮਹੀਨੇ ਦੇ ਵਿੱਚ ਉਹ ਜਿਹੜੀਆਂ ਹੱਲ ਕਰਤੀਆਂ ਔਰ 8 ਸਾਡੀਆਂ ਇਸ ਕਰਕੇ ਰਹਿ ਗਈਆਂ ਕਿ ਜਿਹੜੇ ਬੰਦਿਆਂ ਨੇ ਸਾਨੂੰ ਈਮੇਲਾਂ ਕੀਤੀਆਂ ਸੀਗੀਆਂ, ਉਹਨਾਂ ਨੇ ਆਪਣਾ ਨਾਲ ਨਾ ਤੇ ਇੰਡੀਆ ਦਾ ਐਡਰੈਸ ਲਿਖਿਆ, ਨਾ ਹੀ ਉਹਨਾਂ ਨੇ ਆਪਣੇ ਉਸ ਕੰਟਰੀ ਦਾ ਐਡਰੈਸ ਜਾਂ ਟੈਲੀਫੋਨ ਨਹੀਂ ਲਿਖਿਆ। ਮੇਰੀ ਤੁਹਾਡੇ ਥਰੂ, ਮੈਂ ਪਹਿਲਾਂ ਵੀ ਬੇਨਤੀ ਕੀਤੀ ਹੈ ਉੱਤੇ, ਇੱਕ ਵਾਰ ਫੇਰ ਬੇਨਤੀ ਹੈ ਤੁਹਾਡੇ ਥਰੂ ਦੁਨੀਆ ਭਰ ਦੇ ਐਨਆਰਆਈ ਨੂੰ ਕਿ ਜਦੋਂ ਵੀ ਸਾਨੂੰ ਈਮੇਲ ਕਰਦੇ ਹੋ, ਉਦੋਂ ਸਾਨੂੰ ਆਪਣੇ ਦੇਸ਼ ਦਾ ਐਡਰੈਸ, ਆਪਣੀ ਨਾਲ ਟੈਲੀਫੋਨ ਨੰਬਰ ਤੇ ਆਪਣਾ ਜਿਹੜਾ ਇੰਡੀਆ ਦਾ ਤੁਹਾਡਾ ਐਡਰੈਸ ਹੈ ਔਰ ਇੰਡੀਆ ਦੇ ਵਿੱਚ ਜਿਹੜਾ ਕੋਈ ਤੁਹਾਡਾ ਰਿਲੇਟਿਵ, ਭੈਣ ਭਰਾ ਸਾਡੇ ਨਾਲ ਸੰਪਰਕ ਕਰ ਸਕਦਾ, ਉਹਦਾ ਨੰਬਰ ਜਿਹੜਾ ਜ਼ਰੂਰ ਭੇਜਿਆ ਕਰੋ।
ਸੋ 8 ਕੇਸ ਸਾਡੇ ਉਹ ਰਹਿ ਗਏ, ਬਾਕੀ ਕੇਸ ਸਾਡੇ ਇਨ ਪ੍ਰੋਸੈਸ ਹੈ। ਉਹ ਮੇਰਾ ਖਿਆਲ ਹੈ ਹਫਤੇ ਦੇ ਵਿੱਚ ਵਿੱਚ ਪਿਛਲੀ ਮਿਲਣੀ ਵਾਲੇ ਕੇਸ ਜਿਹੜੇ ਆ ਅਸੀਂ ਸਾਰੇ ਹੱਲ ਕਰ ਦਿਆਂਗੇ। ਹੁਣ ਜਦੋਂ ਅਸੀਂ ਇਹ ਐਨਆਰਆਈ ਮਿਲਣੀ ਦੂਜੀ ਅੱਜ ਵਾਲੀ ਮਿਲਣੀ ਜਦੋਂ ਅਨਾਉਂਸ ਕੀਤੀ ਤੇ ਸਾਨੂੰ 103 ਈਮੇਲਾਂ ਜਿਹੜੀਆਂ ਟੋਟਲ ਆਈਆਂ, 103 ਕੇਸ ਜਿਹੜੇ ਆ ਸਾਨੂੰ ਕੀਤੇ ਆ ਤੇ ਹੁਣੇ 2.5 ਘੰਟਿਆਂ 'ਚ ਸਾਨੂੰ ਜਿਹੜਾ 49 ਵੱਖ-ਵੱਖ ਦੇਸ਼ਾਂ ਤੋਂ, ਮੈਨੂੰ ਖੁਸ਼ੀ ਹੈ ਕਿ ਦੁਨੀਆ ਦੇ ਵੱਖ-ਵੱਖ ਦੇਸ਼ਾਂ ਤੋਂ, ਬਹੁਤ ਦੇਸ਼ਾਂ ਤੋਂ ਜਿਹੜੇ ਸਾਡੇ ਭੈਣ ਭਰਾ ਐਨਆਰਆਈ, ਉਹਨਾਂ ਨੇ ਆਪਣੇ ਕੇਸ ਜਿਹੜੇ ਦੱਸੇ ਆ। ਸਾਡਾ ਆਨਲਾਈਨ ਮਿਲਣੀ ਕਰਨ ਦਾ ਇਹ ਜਿਹੜਾ ਅਸੀਂ ਪ੍ਰੋਗਰਾਮ ਬਣਾਇਆ, ਇਹਦਾ ਮਤਲਬ ਇਹ ਹੈ ਕਿ ਪਹਿਲਾਂ ਅਸੀਂ ਪਿਛਲੇ 2 ਸਾਲਾਂ ਦੇ ਵਿੱਚ 9 ਐਨਆਰਆਈ ਮਿਲਣੀਆਂ ਕੀਤੀਆਂ ਸੀਗੀਆਂ ਵੱਖ-ਵੱਖ ਸ਼ਹਿਰਾਂ 'ਚ, ਵੱਖ-ਵੱਖ ਏਰੀਏ ਦੇ ਵਿੱਚ। ਉਹਦੇ ਵਿੱਚ ਵੀ ਸਾਨੂੰ ਕਰੀਬ 2000 ਕੇਸ ਜਿਹੜਾ ਪ੍ਰਾਪਤ ਹੋਇਆ ਸੀਗਾ ਤੇ ਅਸੀਂ ਕਰੀਬ ਹੁਣ ਤੱਕ ਉਹਦੇ ਚੋਂ 1700-1800 ਕੇਸ ਜਿਹੜਾ ਹੱਲ ਕਰਤਾ। ਪਰ ਅਸੀਂ ਦੇਖਿਆ ਕਿ ਲੋਕ ਵਿਚਾਰੇ ਕੋਈ ਇੰਗਲੈਂਡ ਤੋਂ ਆਉਂਦਾ, ਕੋਈ ਨਿਊਯਾਰਕ ਤੋਂ ਆਉਂਦਾ, ਬੜੀ ਦੂਰੋਂ ਦੂਰੋਂ ਆਉਂਦੇ ਆ। ਸੋ ਅਸੀਂ ਐਰਕਾ ਦੇ ਸਾਲ ਹੱਲ ਕੱਢਿਆ ਕਿ ਆਪਾਂ ਇਹ ਤਜਰਬਾ ਕਰਕੇ ਦੇਖਦੇ ਹਾਂ ਕਿ ਆਨਲਾਈਨ ਜਿਹੜੇ ਲੋਕ ਜਿਹੜੇ ਵਿਚਾਰੇ ਕਰਨ ਕਿ ਉਹ ਆਪਣੀਆਂ ਇੰਨੀਆਂ ਮਹਿੰਗੀਆਂ ਟਿਕਟਾਂ ਜਿਹੜੇ ਖਰੀਦਦੇ ਆ। ਸੋ ਮੈਨੂੰ ਲੱਗਾ ਕਿ ਬਹੁਤ ਵਧੀਆ, ਪਿਛਲੀ ਵਾਰ 25 ਸੀ, ਅੱਜ 49 ਬੰਦੇ ਡਬਲ ਹੋ ਗਏ, ਮਤਲਬ ਅੱਜ ਆਨਲਾਈਨ ਜਿਹੜੇ ਆਏ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਦੱਸੀਆਂ ਔਰ ਅਸੀਂ ਪੂਰੀ ਜ਼ਿੰਮੇਵਾਰੀ ਦੇ ਨਾਲ ਇਹ ਜਿਹੜੀਆਂ ਸ਼ਿਕਾਇਤਾਂ ਨੇ ਇਹਦਾ ਹੱਲ ਕਰਾਂਗੇ। ਔਰ ਦੂਜਾ ਜਿਹੜਾ ਪੰਜਾਬ ਦੇ ਬਾਰੇ ਦੇ ਵਿੱਚ ਬਾਹਰ ਬੈਠੇ ਲੋਕ ਕੁਛ ਅਫਵਾਹਾਂ ਉਡਾ ਦਿੰਦੇ ਆ, ਕੁਛ ਕਹਿੰਦੇ ਆ ਕਿ ਸਾਡੀ ਉੱਥੇ ਸੁਣਵਾਈ ਨਹੀਂ ਹੁੰਦੀ ਜੀ। ਕੋਈ ਲੋਕਾਂ ਨੇ ਅੱਜ ਵੀ ਕਿਹਾ ਆਨਲਾਈਨ ਕਿਹਾ, ਉਹਨਾਂ ਨੇ ਆਪਣੀਆਂ ਸ਼ਿਕਾਇਤਾਂ ਕੀਤੀਆਂ ਕਿ ਅਸੀਂ 3-3 ਸਾਲ ਤੋਂ ਲੱਗੇ ਆ, 2-2 ਸਾਲ ਤੋਂ ਲੱਗੇ ਆ। ਇੱਕ ਭਾਈ ਸਾਹਿਬ ਕਹਿ ਰਹੇ ਸੀ 4 ਸਾਲ ਤੋਂ ਲੱਗੇ ਆ ਜੀ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਪਰ ਅਸੀਂ ਇਸੇ ਕਰਕੇ ਇਹ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਹੈ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਔਰ ਸਾਡੇ ਪੰਜਾਬ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਅਗਵਾਈ ਦੇ ਹੇਠ ਜਿਹੜਾ ਅਸੀਂ ਪੂਰੀ ਦੁਨੀਆ ਦੇ ਐਨਆਰਆਈਆਂ ਨੂੰ ਇਹ ਮੈਸੇਜ ਕਨਵੇ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਹੈ। ਪੰਜਾਬ ਸਰਕਾਰ ਤੁਹਾਡੇ ਜਾਨ ਮਾਲ ਦੀ ਸੁਰੱਖਿਆ ਦੀ ਗਰੰਟੀ ਦਿੰਦੀ ਹੈ। ਪੰਜਾਬ ਸਰਕਾਰ ਤੁਹਾਡਾ ਕੋਈ ਬਿਜ਼ਨਸ ਇੱਥੇ ਸ਼ੁਰੂ ਆ ਉਹਨੂੰ ਬਚਾਉਣ ਦੇ ਵਿੱਚ ਮਦਦ ਕਰੂਗੀ। ਤੁਸੀਂ ਕੋਈ ਸ਼ੁਰੂ ਕਰਨਾ ਉਹਨੂੰ ਸ਼ੁਰੂ ਕਰਾਉਣ ਦੇ ਵਿੱਚ ਤੁਹਾਡੀ ਜਿਹੜੀ ਫੁੱਲ ਮਦਦ ਕਰੂਗੀ। ਇਸ ਕਰਕੇ ਅਸੀਂ ਚਾਹੁੰਦੇ ਹਾਂ, ਕਈ ਲੋਕ ਕਹਿ ਦਿੰਦੇ ਆ ਕਿ ਅਸੀਂ ਦੀ ਆਉਂਦੇ ਨਹੀਂ ਡਰਦੇ, ਸਾਡੇ ਤੇ ਪਰਚਾ ਹੋ ਜਾਣਾ। ਇੱਕ ਮੈਂ ਪਿਛਲੀ ਵਾਰ ਵੀ ਕਿਹਾ ਸੀ, ਅੱਜ ਤੁਹਾਡੇ ਥਰੂ ਕਹੂੰਗਾ ਕਿ ਜਿਹੜੇ ਐਨਆਰਆਈ ਵੀਰ ਮੇਰੇ ਕੋਲ ਪਿਛਲੇ ਨਵੰਬਰ ਮਹੀਨੇ 3-4 ਐਨਆਰਆਈਆਂ ਨੇ ਕਾਲਾਂ ਕੀਤੀਆਂ ਕਿ ਸਰ ਅਸੀਂ ਆ ਨਹੀਂ ਸਕਦੇ ਇੰਡੀਆ। ਮੈਂ ਕਿਹਾ ਕੀ ਹੋਇਆ? ਕਹਿੰਦੇ ਜੀ ਸਾਡੇ ਤੇ ਝੂਠੇ ਪਰਚੇ ਦਰਜ ਹੋਏ ਆ ਪ੍ਰਾਪਰਟੀ ਦੇ ਕਰਕੇ, ਜਿਹੜੀ ਵਿਰੋਧੀ ਪਾਰਟੀ ਉਹਨਾਂ ਨੇ ਸਾਡੇ ਤੇ ਪਰਚੇ ਦਰਜ ਕਰਾਤੇ ਆ। ਮੈਂ ਤੁਹਾਡੇ ਥਰੂ ਫਿਰ ਇੱਕ ਕਦਾਂ ਸਾਰੀ ਦੁਨੀਆ ਦੇ ਐਨਆਰਆਈਆਂ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਹਾਡੇ ਤੇ ਕੋਈ ਤੁਹਾਡੀ ਪ੍ਰਾਪਰਟੀ ਕਰਕੇ, ਕੋਈ ਜਾਤੀ ਮਸਲੇ ਕਰਕੇ ਜੇ ਕੋਈ ਝੂਠਾ ਕੇਸ ਦਰਜ ਹੋਇਆ, ਤੇ ਤੁਸੀਂ ਆਓ, ਮੇਰੇ ਨਾਲ ਸੰਪਰਕ ਕਰੋ, ਸਾਡੇ ਮਹਿਕਮੇ ਨਾਲ ਸੰਪਰਕ ਕਰੋ, ਸਰਕਾਰ ਨਾਲ ਸਾਡੀ ਨਾਲ ਸੰਪਰਕ ਕਰੋ। ਅਸੀਂ ਤੁਹਾਡੇ ਸਾਰੇ ਕੇਸ ਜਿਹੜੇ ਆ ਉਹ ਰੱਦ ਵੀ ਕਰਾਵਾਂਗੇ ਜਿਹੜੇ ਜਿਹੜੇ ਹੋਏ ਆ, ਔਰ ਤੁਹਾਡੀ ਜਿਹੜੀ ਕੁਝ ਲੋਕਾਂ ਨੇ ਚਾਲ ਚੱਲ ਕੇ ਤੁਹਾਡੀ ਐਂਟਰੀ ਬੰਦ ਕਰਾਈ ਇੰਡੀਆ ਦੀ, ਉਹ ਐਂਟਰੀ ਵੀ ਓਪਨ ਕਰਾਵਾਂਗੇ। ਤੁਸੀਂ ਆਓ, ਪੰਜਾਬ ਤੁਹਾਡਾ, ਪਿੰਡ ਤੁਹਾਡਾ, ਸ਼ਹਿਰ ਤੁਹਾਡਾ, ਜ਼ਮੀਨ ਤੁਹਾਡੀ ਹੈ, ਕੋਠੀ ਤੁਹਾਡੀ ਹੈ, ਆਰਾਮ ਨਾਲ ਆਓ। ਤੁਹਾਨੂੰ ਕੋਈ ਬੰਦਾ ਪੰਜਾਬ ਦੇ ਵਿੱਚ ਕਿਸੇ ਐਨਆਰਆਈ ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਨਹੀਂ ਕਰ ਸਕਦਾ। ਜਿਹੜਾ ਕਬਜ਼ਾ ਕਰੂਗਾ ਉਹਦੇ ਖਿਲਾਫ ਸਖਤ ਕਾਰਵਾਈ ਕਰਾਂਗੇ ਔਰ ਕਬਜ਼ਾ ਲੈ ਕੇ ਦਵਾਂਗੇ। ਕੁਝ ਲੋਕਾਂ ਨੇ ਕੁਝ ਏਰੀਆ ਦੇ ਵਿੱਚ, ਜਿੱਦਾਂ ਮੰਨ ਲਓ ਕਿ ਜਲੰਧਰ ਦਾ ਏਰੀਆ, ਉੱਥੋਂ ਬਹੁਤ ਸ਼ਿਕਾਇਤਾਂ ਆਉਂਦੀਆਂ ਕਿ ਸਾਡੀ ਕੋਠੀ ਮੱਲ ਲਈ ਜੀ, ਸਾਡਾ ਪਲਾਟ ਮੱਲ ਲਿਆ ਜੀ। ਅੱਜ ਵੀ ਇੱਕ ਕੇਸ ਦੇ ਵਿੱਚ ਉਹ ਕਹਿ ਰਹੇ ਕਿ ਸਾਡੀ ਕੋਠੀ ਕਿਸੇ ਨੇ ਮੱਲ ਲਈ ਹੈ। ਸੋ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਵੀ ਕੋਈ ਬੰਦਾ ਐਨਆਰਆਈ ਦੀ ਪ੍ਰਾਪਰਟੀ ਦੇ ਉੱਤੇ ਕਬਜ਼ਾ ਕਰੂਗਾ, ਪੰਜਾਬ ਸਰਕਾਰ ਕਬਜ਼ਾ ਨਹੀਂ ਹੋਣ ਦਊਗੀ। ਉਹਦੀ ਸੁਰੱਖਿਆ ਕਰਨਾ ਸਾਡੀ ਡਿਊਟੀ ਹੈ। ਐਨਆਰਆਈ ਸਰ ਪੰਜਾਬ ਦੀ ਰੀੜ੍ਹ ਦੀ ਹੱਡੀ ਨੇ। ਐਨਆਰਆਈ ਜਿਹੜਾ ਅੱਜ ਪੰਜਾਬ ਜਿੱਥੇ ਖੜਾ, ਜਿਸ ਵੀ ਹਾਲਤ ਦੇ ਵਿੱਚ ਖੜਾ, ਇਸ ਹਾਲਤ ਦੇ ਵਿੱਚ ਪੰਜਾਬ ਨੂੰ ਖੜਾ ਕਰਨ ਦੇ ਵਿੱਚ ਦੁਨੀਆ ਭਰ ਦੇ ਐਨਆਰਆਈ ਦਾ ਬਹੁਤ ਵੱਡਾ ਰੋਲ ਹੈ। ਉਸ ਰੋਲ ਨੂੰ ਜਿਹੜਾ ਇਗਨੋਰ ਨਹੀਂ ਕੀਤਾ ਜਾ ਸਕਦਾ। ਸੋ ਇਹ ਜਿਹੜਾ ਅਸੀਂ ਸ਼ੁਰੂ ਕੀਤਾ ਐਨਆਰਆਈ ਮਿਲਣੀ ਦਾ, ਇਹਨੂੰ ਬੜਾ ਜ਼ਬਰਦਸਤ ਰਿਸਪੌਂਸ ਮਿਲਿਆ। ਰੋਜ਼ ਹੀ ਕੇਸ ਆਉਂਦੇ ਆ। ਇਹ ਤੋਂ ਆ ਜਿਹੜੇ ਮੈਂ ਤੁਹਾਨੂੰ ਉੱਦਾਂ ਦੱਸਤੇ, ਸਾਡੇ ਕੋਲ ਐਵਰੀ ਡੇ ਰੋਜ਼ ਹੀ ਕੇਸ ਆ ਜਾਂਦੇ ਦਫ਼ਤਰ, ਮੇਰੇ ਘਰ, ਜਦੋਂ ਉੱਥੇ ਜਾਂਦੇ ਆ, ਆਪਣਾ ਅੰਮ੍ਰਿਤਸਰ ਜਾਂਦੇ ਆ, ਕੇਸ ਹੀ ਕੇਸ ਆਈ ਜਾਂਦੇ ਆ। ਮੈਂ ਹਰ ਇੱਕ ਨੂੰ ਕਹਿੰਦਾ ਕਿ ਕੋਈ ਨਹੀਂ, ਤੁਸੀਂ ਲਿਆਓ। ਸਾਨੂੰ ਸਿਰਫ ਪ੍ਰੋਬਲਮ ਆਉਂਦੀ ਹੈ ਜਿੱਥੇ ਹਾਈ ਕੋਰਟ ਮਾਨਯੋਗ ਜੱਜਾਂ ਨੇ ਕੋਈ ਫੈਸਲਾ ਕੀਤਾ ਜਾਂ ਥੜਲੀਆਂ ਕੋਰਟਾਂ ਨੇ ਕੋਈ ਫੈਸਲਾ ਕੀਤਾ, ਉੱਥੇ ਸਾਨੂੰ ਥੋੜੀ ਸਮੱਸਿਆ ਆਉਂਦੀ ਹੈ। ਪਰ ਜਿੱਥੇ ਕੋਰਟ ਨਹੀਂ ਇਨਵੋਲਵ, ਉੱਥੇ ਸਰ ਅਸੀਂ ਜਿਹੜਾ ਇੱਕ ਤਰਫੀ ਐਨਆਰਆਈ ਦੀ ਮਦਦ ਕਰਨ ਲਈ ਜਿਹੜੇ ਤਿਆਰ ਰਹਿੰਦੇ ਆ ਕਿ ਕੋਈ ਵੀ ਆਵੇ, ਅਸੀਂ ਕਿਸੇ ਨੂੰ ਹਰ ਤਰ੍ਹਾਂ ਦੀ ਜਿਹੜੀ ਮਦਦ ਕਰਨੀ ਹੈ। ਸੋ ਮੈਂ ਸਮਝਦਾ ਕਿ ਅੱਜ ਦੀ ਐਨਆਰਆਈ ਮਿਲਣੀ ਵੀ ਜਿਹੜੀ ਹੈ ਉਹ ਬਹੁਤ ਸਫਲ ਰਹੀ ਹੈ। ਇੰਨੇ ਕੇਸ ਆਉਣੇ, 103 ਕੇਸ ਆਉਣੇ, 49 ਬੰਦੇ ਦੁਨੀਆ ਭਰ ਦੇ ਵੱਖ-ਵੱਖ ਦੇਸ਼ਾਂ ਤੋਂ ਆਨਲਾਈਨ ਹੋ ਕੇ ਆਪਣੀਆਂ ਸਮੱਸਿਆਵਾਂ ਦੱਸ ਰਹੇ ਆ। ਇਹਦੇ ਤੋਂ ਸਾਬਤ ਹੈ ਕਿ ਦੁਨੀਆ ਭਰ ਦੇ ਐਨਆਰਆਈ ਜਿਹੜੇ ਉਹਨਾਂ ਦਾ ਵਿਸ਼ਵਾਸ ਪੰਜਾਬ ਸਰਕਾਰ ਦੇ ਵਿੱਚ ਹੈ। ਪੰਜਾਬ ਸਰਕਾਰ ਵੀ ਉਹਨਾਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦੀ ਹੈ ਕਿ ਅਸੀਂ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੇ ਸਨ। ਮੇਰਾ ਆਪਣਾ ਪਰਿਵਾਰ ਐਨਆਰਆਈ ਆ, ਇਸ ਕਰਕੇ ਮੈਂ ਕਿਸੇ ਵੀ ਐਨਆਰਆਈ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਪੰਜਾਬ 'ਚ ਨਹੀਂ ਆਉਣ ਦਿਆਂਗੇ। ਖੁੱਲੇ ਦਿਲ ਨਾਲ ਆਓ, ਆਪਣੇ ਕੇਸ ਲੈ ਕੇ ਆਓ, ਅਸੀਂ ਤੁਹਾਨੂੰ ਉਡੀਕਦੇ ਹਾਂ। ਪੰਜਾਬ ਆਪਣੀਆਂ ਬਾਹਾਂ ਖੋਲ ਕੇ ਤੁਹਾਡੀ ਵੇਟ ਕਰ ਰਿਹਾ। ਜੋ ਮਰਜ਼ੀ ਕਰੋ, ਕੰਮ ਕਾਰ ਕਰੋ, ਆਪਣੇ ਸਕੂਲਾਂ ਨੂੰ ਠੀਕ ਕਰਾਓ, ਆਪਣੇ ਪਿੰਡਾਂ ਦੇ ਵਿੱਚ ਗਰਾਊਂਡਾਂ ਨੂੰ ਠੀਕ ਕਰਾਓ, ਲਾਇਬ੍ਰੇਰੀਆਂ ਬਣਾਓ, ਹਸਪਤਾਲ ਬਣਾਓ, ਜੋ ਵੀ ਤੁਸੀਂ ਕਰਨਾ ਆ ਕੇ ਕਰੋ, ਤੁਹਾਨੂੰ ਕਿਸੇ ਕਿਸਮ ਦੀ ਕੋਈ ਰੁਕਾਵਟ ਨਹੀਂ ਆਉਣ ਦਿਆਂਗੇ। ਇਹ ਸਾਡੀ ਅੱਜ ਦੀ ਐਨਆਰਆਈ ਮਿਲਣੀ ਦਾ ਜਿਹੜਾ ਅਰਥ ਸੀਗਾ, ਇਹ ਬਹੁਤ ਵਧੀਆ ਅੱਜ ਦੀ ਐਨਆਰਆਈ ਮਿਲਣੀ ਹੋਈ।
ਧਾਲੀਵਾਲ ਸਾਹਿਬ, ਅੱਜ ਕਿਸ ਤਰ੍ਹਾਂ ਦੇ ਕੇਸ ਆਏ ਨੇ? ਜ਼ਿਆਦਾਤਰ ਐਨਆਰਆਈਜ਼ ਦੀ ਸ਼ਿਕਾਇਤਾਂ ਕੀ ਨੇ?
ਨਹੀਂ, ਐਨਆਰਆਈ ਦੀਆਂ ਦੋ ਤਿੰਨ ਸ਼ਿਕਾਇਤਾਂ ਨੇ। ਇੱਕ ਉਹਨਾਂ ਦੇ ਪ੍ਰਾਪਰਟੀ ਦੇ ਕੇਸ ਆਉਂਦੇ ਆ ਜ਼ਿਆਦਾ, ਦੂਜੇ ਕੋ ਜਿਹੜੇ ਸ਼ਾਦੀਆਂ ਦੇ, ਵਿਆਹ ਸ਼ਾਦੀਆਂ ਦੇ ਕੇਸ ਆ ਜਿਹੜੇ, ਉਹ ਡਿਸਪਿਊਟ ਨੇ ਲੋਕਾਂ ਦੇ, ਉਹ ਵੀ ਕਰਦੇ ਆ। ਕੋਈ ਕੁੜੀ ਮੁੰਡਾ, ਕੋਈ ਮੁੰਡਾ ਵਿਆਹ ਕਰਾ ਕੇ ਚਲਾ ਗਿਆ, ਉਹ ਕੁੜੀ ਕੋਲੋਂ ਪੈਸੇ ਲੈ ਗਿਆ, ਕੋਈ ਲੜਕੀ ਇੱਦਾਂ ਚਲੀ ਗਈ, ਉਹ ਵੀ ਸਾਡੇ ਕੋਲ ਕੇਸ ਜਿਹੜੇ ਆਉਂਦੇ ਆ। ਮੁੱਖ ਜਿਹੜੇ ਕੇਸ ਲੋਕਾਂ ਦੀਆਂ ਪ੍ਰਾਪਰਟੀਆਂ ਦੇ ਆ ਜਾਂ ਜਿਹੜੇ ਪ੍ਰਾਪਰਟੀਆਂ ਦੇ ਵੀ। ਮੈਂ ਇੱਕ ਗੱਲ ਹੋਰ ਮੀਡੀਆ ਦੇ ਥਰੂ ਕਹਿਣਾ ਚਾਹੁੰਦਾ ਕਿ ਜ਼ਿਆਦਾਤਰ ਕੇਸ ਆਉਂਦੇ ਆ ਫੈਮਿਲੀ ਦੇ। ਫੈਮਿਲੀ ਦੇ ਐਨਆਰਆਈ ਜਿਹੜਾ ਕਹਿੰਦਾ ਜੀ ਮੇਰੇ ਭਰਾ ਨੇ ਕਬਜ਼ਾ ਕਰ ਲਿਆ ਜੀ, ਮੇਰੇ ਚਾਚੇ ਦੇ ਪੁੱਤਾਂ ਨੇ ਕਬਜ਼ਾ ਕਰ ਲਿਆ, ਮੇਰੇ ਮਾਮੇ ਦੇ ਪੁੱਤਾਂ ਨੇ ਕਬਜ਼ਾ ਕਰ ਲਿਆ। ਕਈ ਥਾਵਾਂ ਤੇ ਪਿਓ ਕਹਿੰਦੇ ਆ ਮੇਰੀ ਜਾਇਦਾਦ ਤੇ ਪੁੱਤਾਂ ਨੇ ਕਬਜ਼ਾ ਕਰ ਲਿਆ। ਸਰ, ਮੇਰੀ ਹੱਥ ਜੋੜ ਕੇ ਬੇਨਤੀ, ਆਪਾਂ ਪੰਜਾਬੀ ਆ, ਆਪਾਂ ਸਿੱਖ ਆ, ਆਪਣੇ ਪਰਿਵਾਰਾਂ ਦੀ, ਆਪਣੇ ਫੈਮਿਲੀ ਮੈਂਬਰਾਂ ਦੇ ਕਬਜ਼ਾ ਨਾ ਕਰੋ। ਅਸੀਂ ਪਿਛਲੇ 2-3 ਸਾਲ ਤੋਂ ਇਹ ਐਨਆਰਆਈ ਮਿਲਣੀਆਂ ਕਰ ਰਹੇ ਔਰ ਇਹਨਾਂ ਐਨਆਰਆਈ ਮਿਲਣੀਆਂ ਦੇ ਵਿੱਚ ਇੱਕ ਵੀ, ਆ ਮੰਤਰੀ ਸਾਹਿਬ ਲਈ ਕੁਰਸੀ ਲਾ ਕੇ, ਇੱਕ ਵੀ ਜਿਹੜਾ ਕੇਸ ਇਦਾਂ ਦਾ ਨਹੀਂ ਆਇਆ ਕਿ ਕਿਸੇ ਨੇ ਪੰਜਾਬ ਦੀ ਹੱਦ ਤੋਂ ਬਾਹਰ ਆ ਕੇ, ਕਿਸੇ ਨੇ, ਕੋਈ ਯੂਪੀ ਵਾਲੇ ਨੇ, ਦਿੱਲੀ ਵਾਲੇ ਨੇ, ਹਰਿਆਣੇ ਵਾਲੇ ਨੇ, ਬਿਹਾਰ ਵਾਲੇ ਨੇ ਸਾਡੀ ਕਿਸੇ ਪ੍ਰਾਪਰਟੀ ਤੇ ਕਬਜ਼ਾ ਕੀਤਾ ਹੋਵੇ। ਇੱਕ ਕੇਸ ਇਦਾਂ ਦਾ ਅੱਜ ਤੱਕ ਨਹੀਂ ਆਇਆ। ਜਦੋਂ ਆਉਂਦਾ ਉਦੋਂ ਇਹੀ ਕੇਸ ਆਉਂਦਾ ਜੀ, ਮੇਰੇ ਚਾਚੇ ਦੇ ਪੁੱਤਾਂ ਨੇ ਕਰਤਾ ਜੀ, ਮੇਰੇ ਵੱਡੇ, ਅੱਜ ਵੀ ਇੱਕ ਕੇਸ ਆ ਰਿਹਾ ਸੀਗਾ ਕਿ ਮੇਰੇ ਵੱਡੇ ਭਾਈ ਸਾਹਿਬ ਨੇ ਮੇਰਾ ਆਹ ਕੁਛ ਮੱਲ ਲਿਆ। ਸੋ ਮੇਰੀ ਬੇਨਤੀ ਹੈ ਭਰਾਓ, ਆਪਾਂ ਆਪਣਿਆਂ ਦੀਆਂ ਜਾਇਦਾਦਾਂ ਕਿਉਂ ਮੱਲਦੇ ਹਾਂ? ਆਪਾਂ ਨੂੰ ਨਹੀਂ ਲੋੜ, ਆਪਾਂ ਕਿਸੇ ਦੀਆਂ ਵੀ ਨਾ ਮੱਲੀਏ, ਆਪਾਂ ਆਪਣੇ ਪਰਿਵਾਰਾਂ ਦੀਆਂ ਵੀ ਨਾ ਮੱਲੀਏ। ਇਹ ਸਾਡੇ ਹੈਰੀਟੇਜ ਦੇ ਵਿੱਚ, ਸਾਡੇ ਸੱਭਿਆਚਾਰ ਦੇ ਵਿੱਚ ਇਹ ਕਿਤੇ ਸ਼ਾਮਲ ਨਹੀਂ ਕਿ ਆਪਾਂ ਆਪਣੇ ਫੈਮਲੀਆਂ ਦੇ ਜਿਹੜੀਆਂ ਉਹ ਪ੍ਰਾਪਰਟੀਆਂ ਮੱਲਣੀਆਂ। ਸੋ ਅੱਜ ਵੀ ਕੇਸ ਆਏ ਆ, ਮੈਂ ਤਾਂ ਬੇਨਤੀ ਕਰ ਸਕਦਾ, ਬਾਕੀ ਕਾਨੂੰਨੀ ਤੌਰ ਤੇ ਜੋ ਜਾਇਜ਼ ਮਦਦ ਹੁੰਦੀ ਆ ਉਹ ਅਸੀਂ ਕਰਦੇ ਹਾਂ।
ਧਾਲੀਵਾਲ ਸਰ, अभी तक।